ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਲੈ ਕੇ ਆ ਗਈ Tarn Taran car Bazaar ਤੇ ਇੱਕ ਹੋਰ ਨਵੀਂ ਕਾਰ, ਦੋ ਹਜ਼ਾਰ ਸੋਲਾਂ ਮਾਡਲ, ਪੀ ਬੀ ਦਸ ਲੁਧਿਆਣਾ ਨੰਬਰ ਦੀ swift Dzire ਡਿੱਗੀ ਵਾਲੀ ਗੱਡੀ ਹੈ ਜੀ, ਸਿਲਵਰ ਕਲਰ ਦੀ। ਤੁਸੀਂ ਦੇਖ ਸਕਦੇ ਗੱਡੀ ਦੀ ਕੰਡੀਸ਼ਨ, ਬਾਹਰ ਦੀ ਲੁੱਕ, ਚਾਰੇ ਟਾਇਰ ਨਵੇਂ ਨੇ, ਤੁਸੀਂ ਦੇਖ ਸਕਦੇ ਜੀ। ਤੇ ਆਓ ਤੁਹਾਨੂੰ ਅੰਦਰ ਦਾ ਸਟੀਰੀਓ ਦਿਖਾਈਏ, ਅੰਦਰ ਦਾ ਡੈਸ਼ਬੋਰਡ ਤੇ ਅੰਦਰ ਦੀ ਸੀਟ ਕਵਰ ਵਿਖਾਈਏ। ਇਸ ਪਾਵਰ ਬਾਰੀਆਂ ਤੁਸੀਂ ਦੇਖ ਸਕਦੇ ਜੀ। ਬਾਕੀ ਅੰਦਰ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਜੀ। ਬਹੁਤ ਨਵੇਂ ਵਰਗੀ ਕਾਰ ਪਈ ਹੈ ਜੀ ਇੱਥੇ। ਜੇ ਕੋਈ ਵੀਰ ਭਰਾ ਲੈਣ ਦਾ ਚਾਹਵਾਨ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਡਾ ਪਤਾ ਹੈ ਜੀ near seven star hotel Amritsar bypass Tarn Taran. ਬਾਕੀ ਤੁਸੀਂ ਅੰਦਰ ਦਾ ਸਟੀਰੀਓ, ਸਟੀਅਰਿੰਗ ਤੇ ਡੈਸ਼ਬੋਰਡ ਦੇਖ ਸਕਦੇ। ਸੀਟ ਕਵਰ ਵੀ ਨਵੇਂ ਨੇ, ਬਹੁਤ ਨਵੇਂ ਸੀਟ ਕਵਰ ਨੇ। ਤੇ ਬਾਕੀ ਤੁਸੀਂ ਗੱਡੀ ਦੀ ਕੰਡੀਸ਼ਨ ਬਾਹਰ ਦੀ ਦੇਖ ਹੀ ਲਈ ਹੈ। ਤੇ ਇੱਧਰ ਦੀ ਤੁਸੀਂ ਬੈਕ ਸਾਈਡ ਕਵਰ ਵੀ ਦੇਖ ਸਕਦੇ ਜੀ। ਤੇ ਪਲੀਜ਼ ਰਿਕੁਐਸਟ ਹੈ, ਇੱਕ ਵਾਰੀ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਜੇ ਤੇ ਤੁਸੀਂ ਕਿਹੜੀ ਗੱਡੀ ਲੈਣਾ ਚਾਹੁੰਦੇ, ਸਾਨੂੰ ਵੀ ਦੱਸ ਦਿਆ ਕਰੋ, ਤੁਹਾਨੂੰ ਉਹ ਗੱਡੀ ਦੀ ਵੀਡੀਓ ਵੀ ਪਾ ਦਿਆ ਕਰਾਂਗੇ। ਤੇ ਸ਼ੇਅਰ ਜ਼ਰੂਰ ਕਰਨਾ ਨਾ ਭੁੱਲਿਆ ਕਰੋ ਤੇ ਸਬਸਕ੍ਰਾਈਬ ਵੀ। ਬਾਕੀ ਤੁਸੀਂ ਡਿੱਗੀ ਦੀ ਕੰਡੀਸ਼ਨ ਦੇਖ ਸਕਦੇ ਮਗਰ ਦੀ। ਇੱਕ ਵਾਰੀ ਫੇਰ ਐਡਰੈਸ ਦੱਸ ਦਿੰਦੇ ਹਾਂ ਜੀ, near seven star hotel Amritsar bypass Tarn Taran city car Bazaar. ਬਾਕੀ ਦੋਸਤੋ, ਮਿਲਦੇ ਆ ਨੈਕਸਟ ਵੀਡੀਓ ਤੇ। ਧੰਨਵਾਦ, ਬਾਏ ਬਾਏ।